ਮੇਨਟੇਨ ਕਰਨੀ ਸਿੱਖੋ ਕਾਰ ਨੂੰ ਬਈ, ਟਾਈਮ ਟੂ ਟਾਈਮ ਸਰਵਿਸ ਕਰਾਓ। ਕੋਈ ਸਸਪੈਂਸ਼ਨ ਦਾ ਕੰਮ ਆ, ਮਾੜਾ ਮੋਟਾ ਸਸਪੈਂਸ਼ਨ ਦਾ ਕੰਮ ਕਰਾਓ, ਖਰਾਬ ਹੀ ਨਹੀਂ ਹੁੰਦੀਆਂ ਕਾਰਾਂ ਇਹ, ਇਹ ਇਹੋ ਜਿਹੀਆਂ ਕਾਰਾਂ ਨੇ ਬਈ। ਤੇ ਬਾਕੀ ਆਪਦੀ ਜਾਨ ਤੋਂ ਵੱਧ ਕੇ ਕੁਝ ਵੀ ਨਹੀਂ ਹੈਗਾ। ਜੇ ਕਿਸੇ ਨੇ ਹੁਣ ਕਾਰ ਲੈਣੀ ਹੈ ਕੋਈ ਇਦਾਂ ਦੀ ਕਾਰ ਬਈ, ਹੈ ਨਾ, ਐਵਰੇਜ ਦੀ ਗੱਲ ਕਰਾਂ ਚੌਂਤੀ ਪੁਆਇੰਟ ਇੱਕ ਡੀਜ਼ਲ ਦੇ ਉੱਤੇ, ਅਗਰ ਇੱਕ ਸਾਲ ਤੁਸੀਂ ਲਗਾਤਾਰ ਇਹ ਕਾਰ ਚਲਾ ਲਈ ਬਈ, ਹਨਾ, ਤੁਹਾਡੇ ਤਿੰਨ ਸਰਵਿਸਾਂ ਲਗਭਗ ਇਹ ਫ੍ਰੀ ਕਰਾ ਦੂਗੀ ਇਹ। ਸੇਫਟੀ ਪੱਖੋਂ ਬਹੁਤ ਵਧੀਆ ਕਾਰ ਹੈ, ਇਹੋ ਜਿਹੀ ਕਾਰ ਆ ਇਹ ਕੰਧ ਪਾੜ ਕੇ ਵੀ ਲੰਘ ਜਾਂਦੀ ਹੈ ਬਈ, ਹਨਾ। ਤੇ ਪਰ ਗੱਲ ਕਰਾਂ ਵੀ ਇਹਦੇ ਬਹੁਤ ਘੱਟ ਇਹਨੂੰ ਨੁਕਸਾਨ ਹੁੰਦਾ, ਬਹੁਤ ਤਕੜੀ ਬਿਲਡ ਕੁਆਲਿਟੀ ਦੀ ਕਾਰ ਆ ਇਹ, ਠੀਕ ਆ ਬਈ। ਇਹ ਤੁਹਾਨੂੰ ਦਿੱਕਤ ਨਹੀਂ ਦਿੰਦੀ। ਹੁਣ ਆਹ ਬਾਂਹ ਵਿੱਚ ਕਾਰ ਆ ਖੜੀ ਆ ਬਈ, ਟੱਚ ਹੋ ਗਿਆ ਨੀਚੇ ਬਈ, ਜਿੰਨਾ ਮਰਜ਼ੀ ਲੰਬਾ ਸਫ਼ਰ ਕਰ ਲਓ ਇਸ ਕਾਰ ਦੇ ਵਿੱਚ ਤੁਸੀਂ ਥੱਕਦੇ ਨਹੀਂ। ਇੱਕ ਹੋਰ ਸਭ ਤੋਂ ਵੱਡੀ ਗੱਲ ਕਾਰ ਦੀ, ਇਹ ਕਾਰ ਦਾ ਜਿਹੜਾ ਬੋਡੀ ਸ਼ੈੱਲ ਆਉਂਦਾ ਸਿੰਗਲ ਆਉਂਦਾ, ਇਹ ਸਾਰਾ ਬੋਡੀ ਸ਼ੈੱਲ ਜਿਹੜਾ ਹੁੰਦਾ ਸਿੰਗਲ ਹੁੰਦਾ, ਆ ਵੀ ਆ ਵੀ ਆ ਵੀ ਛੱਤ ਵੀ ਹੋ ਗਈ, ਉਹ ਪਰਲਾ ਸਾਈਡ ਹੋ ਗਿਆ ਵੀ, ਇਹ ਸਾਰੀ ਸਿੰਗਲ ਆਉਂਦਾ, ਇਹਦੇ ਵਿੱਚ ਕੋਈ ਜੋੜ ਨਹੀਂ ਹੁੰਦਾ ਬਈ। ਆ ਆ ਆ ਇੱਥੇ ਇੱਥੇ ਪਾਈ ਜਾਓ, ਕੋਈ ਕੋਈ ਦਿੱਕਤ ਨਹੀਂ ਆ, ਉਹ ਸੈਂਸਰ ਤੇ ਪਾਤਾ ਉਹਦੀ ਉਹਦੀ ਇਹਨੇ ਚੱਲ ਪੈਣਾ। ਬਾਈ ਮਿੱਤਰੋ, ਘੱਟ ਬਜਟ ਦੀ ਸੁਪਰ ਕਾਰ ਅਗਰ ਤੁਹਾਨੂੰ ਲੈਣੀ ਆ ਬਾਈ, ਘੱਟ ਬਜਟ ਦੀ ਕਹਿ ਰਿਹਾ ਮਤਲਬ ਵੀ ਹਨਾ, ਅਗਰ ਕਿਸੇ ਨੇ ਘੱਟ ਬਜਟ ਦੀ ਸੁਪਰ ਕਾਰ ਲੈਣੀ ਹੈ ਤਾਂ ਆਹ ਕਾਰ ਤੁਹਾਡੇ ਵਾਸਤੇ ਹੈ। ਇਦਾਂ ਦੀ ਕਾਰ ਤੁਸੀਂ ਲੈ ਸਕਦੇ ਹੋ, ਇਹ ਵਿਕਾਊ ਨਹੀਂ ਹੈਗੀ। ਇੱਕ ਤੁਹਾਨੂੰ ਓਨੈਸਟ ਜਿਹਾ ਰਿਵਿਊ ਦਊਂਗਾ ਮੈਂ। ਇਹ ਆਪਾਂ ਰੱਖੀ ਹੋਈ ਸੀ ਕਾਰ ਔਰ ਪੰਦਰਾਂ ਸੋਲਾਂ ਹਜ਼ਾਰ ਕਿਲੋਮੀਟਰ ਮੈਂ ਕਾਰ ਚਲਾਤੀ। ਹੁਣ ਇਹਦੇ ਬਾਰੇ ਸਾਰਾ ਕੁਝ ਦੱਸੂੰਗਾ ਤੁਹਾਨੂੰ ਬਈ ਹਨਾ, ਇਹਨੇ ਮੈਨੂੰ ਕੀ ਕੀ ਉਸ ਦਿੱਕਤਾਂ ਦਿੱਤੀਆਂ ਨੇ ਹੁਣ ਤੱਕ, ਕੀ ਕੁਛ ਇਹਨੇ ਫਾਇਦੇ ਦਿੱਤੇ ਨੇ, ਸਾਰਾ ਕੁਝ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸੂੰਗਾ ਬਈ। ਐਂਡ ਤੱਕ ਬਣੇ ਰਹੋ। ਜੇ ਕੋਈ ਪਲਾਨ ਕਰ ਰਿਹਾ ਘੱਟ ਬਜਟ ਸੁਪਰ ਕਾਰ ਲੈਣ ਵਾਸਤੇ ਬਈ, ਤਾਂ ਇਹ ਕਾਰ ਤੁਹਾਡੇ ਵਾਸਤੇ ਹੈ। ਸਭ ਤੋਂ ਪਹਿਲੀ ਗੱਲ, ਜਿਹੜਾ ਖਰਚਾ ਹੁਣ ਤੱਕ ਜਿਹੜਾ ਇਹਨੇ ਕਰਾਇਆ ਕਾਰ ਨੇ ਬਈ ਹਨਾ, ਕੁਛ ਵੀ ਖਰਚਾ ਨਹੀਂ ਕਰਾਇਆ ਇਸ ਕਾਰ ਨੇ। ਮਤਲਬ ਅਗਰ ਘੱਟ ਖਰਚੇ ਵਾਲੀ ਕਾਰ ਲੈਣੀ ਆ ਬਈ, ਪਹਿਲਾਂ ਜਾਂਚ ਪਰਖ ਕੇ ਕਾਰ ਲਓ। ਮੈਂ ਅਕਸਰ ਕਹਿਣਾ ਹੁੰਦਾ, ਅਕਸਰ ਵੀਡੀਓ ਬਣਾਉਣਾ ਵੀ ਹੁੰਦਾ ਵੀ ਬਈ ਜਿਹੜੀ ਆਪਾਂ ਵੀਡੀਓ ਬਣਾਉਣਾ ਅਵੇਅਰਨੈਸ ਦੀ, ਉਹਨੂੰ ਪ੍ਰੋਪਰ ਪੂਰਾ ਦੇਖਿਆ ਕਰੋ, ਤੁਸੀਂ ਵਧੀਆ ਕਾਰ ਲੈ ਸਕਦੇ ਹੋ ਉਸ ਮਾੜੀ ਜਿਹੀ ਵੀਡੀਓ ਦੇਖਣ ਨਾਲ। ਕਈ ਵਾਰ ਕੀ ਹੁੰਦਾ ਬਈ, ਤੁਸੀਂ ਬਕਵਾਸ ਦੀਆਂ ਕਾਰਾਂ ਲੈ ਲੈਂਦੇ ਹੁੰਦੇ ਹੋ, ਬਾਅਦ ਚੋਂ ਫਿਰ ਪਛਤਾਉਂਦੇ ਹੋ ਬਈ ਹਨਾ, ਵੀ ਯਾਰ ਆਪਾਂ ਆਹ ਕੀ ਕਰ ਲਿਆ ਬਈ। ਤੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਬਈ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਮੈਂ ਇਸ ਕਾਰ ਦੇ ਥੋੜ੍ਹੇ ਜਿਹੇ ਫਾਇਦੇ ਦੱਸੂੰਗਾ। ਬਹੁਤ ਇੱਕ ਗੁਣਾਂ ਦੀ ਗੁਥਲੀ ਆ ਬਈ ਇਹ ਕਾਰ। ਇਹ ਕਾਰ ਅਗਰ ਤੁਸੀਂ ਕਾਰ ਲੈਣੀ ਆ, ਇਹ ਕਾਰ ਤੁਹਾਨੂੰ ਮੈਂ ਮਾਡਲ ਦੀ ਗੱਲ ਕਰਾਂ, ਅਕਸਰ ਹੁਣ ਵੀ ਜੇ ਮਾਡਲ ਲਓਗੇ ਤਾਂ ਤੁਸੀਂ ਪੰਦਰਾਂ ਸੋਲਾਂ ਤੋਂ ਉੱਤੇ ਵਾਲਾ ਮਾਡਲ ਲੈ ਲਿਓ, ਵਧੀਆ। ਇਹ ਹੈਗਾ ਜਿਵੇਂ ਸੋਲਾਂ ਮਾਡਲ ਦੀ ਕਾਰ ਆ ਆਪਣੇ ਲਵੇ, ਇਹ ਆਪਾਂ ਲਈ ਸੀ ਪੰਜ ਛੇ ਕੁ ਮਹੀਨੇ ਹੋਏ ਨੇ ਇਹਨੂੰ ਕਾਰ ਨੂੰ ਰੱਖੀ ਨੂੰ, ਪੰਦਰਾਂ ਕੁ ਹਜ਼ਾਰ ਕਿਲੋਮੀਟਰ ਜਿਹੜੀ ਇਹ ਕਾਰ ਚਲਾਈ ਹੈਗੀ। ਔਰ ਗੱਲ ਕਰਾਂ ਪੰਦਰਾਂ ਕੁ ਹਜ਼ਾਰ ਤੇ ਇਹਦੀ ਸਰਵਿਸ ਵੀ ਹੁੰਦੀ ਆ। ਸਰਵਿਸ ਦੀ ਗੱਲ ਕਰਾਂ, ਅਗਰ ਮੇਜਰ ਤੋਂ ਮੇਜਰ ਸਰਵਿਸ ਕਰਾਈਏ ਤਾਂ ਪਝੱਤਰ ਸੌ ਤੋਂ ਅੱਠ ਹਜ਼ਾਰ, ਵੱਧ ਤੋਂ ਵੱਧ ਵੱਧ ਤੋਂ ਵੱਧ ਪਚਾਸੀ ਸੌ ਰੁਪਏ ਕਾਰ ਦੀ ਸਰਵਿਸ ਉੱਤੇ ਲੱਗਦਾ ਆ, ਠੀਕ ਹੈ। ਤੇ ਹੁਣ ਇਹਦੀ ਸਰਵਿਸ ਬਈ ਪੰਦਰਾਂ ਹਜ਼ਾਰ ਕਿਲੋਮੀਟਰ ਤੋਂ ਬਾਅਦ ਵੀ ਹੁੰਦੀ ਹੈ, ਠੀਕ ਹੈ। ਤੇਲ ਦਾ ਖਰਚਾ ਤੁਹਾਨੂੰ ਮੈਂ ਸਾਰਾ ਕੁਝ ਦੱਸੂੰਗਾ। ਪਹਿਲੀ ਗੱਲ ਤਾਂ ਸ਼ੇਪ ਚੈੱਕ ਕਰ ਲਓ, ਸ਼ੇਪ ਕਾਰ ਦੀ ਬਹੁਤ ਸੋਹਣੀ ਕਾਰ ਦੀ ਸ਼ੇਪ ਬਾਈ ਦਿੱਤੀ ਹੈ, ਮੈਂ ਤੁਹਾਨੂੰ ਸ਼ਾਰਟ ਵੀ ਲਾ ਦੂੰਗਾ ਬਈ ਹਨਾ। ਇਹ ਵਾਲਾ ਮਾਡਲ ਆ ਜਿਹੜਾ, ਇਹ ਹਾਈ ਲਾਈਨ ਮਾਡਲ ਆ, ਇਹ ਅਲਾਏ ਵੀਲਾਂ ਦੇ ਨਾਲ ਆਉਂਦਾ ਵਿਦ ਟਰਬੋ ਚਾਰਜਰ ਬਾਈ, ਠੀਕ ਹੈ। ਬੈਕ ਸਾਈਡ ਤੇ ਸੈਂਸਰ ਵੀ ਮਿਲਦੇ ਨੇ। ਤੇ ਇੱਥੋਂ ਆਪਾਂ ਇਹਦਾ ਬਾਈ ਜਿਹੜਾ ਬੂਟ ਸਪੇਸ ਜਿਹੜਾ ਆਪਣਾ ਹਨਾ, ਇਹ ਉਰੇ ਖੁੱਲ੍ਹ ਜਾਂਦਾ, ਜਸਟ ਉਰੋਂ ਚੱਕਣਾ ਹੈ ਬਈ ਹਨਾ। ਇਹ ਦੇਖੋ ਚੱਕਿਆ ਗਿਆ ਤੁਹਾਡੇ ਸਾਹਮਣੇ। ਟੀ ਡੀ I engine ਦੇ ਨਾਲ ਆਉਂਦੀ ਆ, ਆਡੀਆਂ ਦੇ ਵਿੱਚ ਵੀ ਇਹੀ ਇੰਜਨ ਆਉਂਦਾ, ਆਡੀ ਵਾਲਾ ਇੰਜਨ ਹੁੰਦਾ, ਏ ਫੋਰ ਚ ਆਉਂਦਾ ਸ਼ਾਇਦ ਬਈ ਹਨਾ। ਮੈਨੂੰ ਬਾਹਲਾ ਇਹਨਾਂ ਇੰਜਨਾਂ ਵਾਲੇ ਬਾਹਲਾ ਪਤਾ ਨਹੀਂ ਹੈਗਾ, ਬਸ ਇੰਜਨ ਮੈਨੂੰ ਪਤਾ, ਇੰਜਨ ਮੈਂ ਦੇਖ ਲੈਂਦਾ ਹੁੰਦਾ ਵੀ ਇੰਜਨ ਕਿਵੇਂ ਸਹੀ ਹੈ ਜਾਂ ਨਹੀਂ ਹੈਗਾ, ਠੀਕ ਆ। ਬਸ ਬਾਕੀ ਮੈਨੂੰ ਆਪਾਂ ਨੂੰ ਜਿਵੇਂ Punjabi ਹੁੰਦੇ ਆ, ਆਪਾਂ ਨੂੰ ਐਂ ਹੁੰਦਾ ਭੱਜਦੀ ਕਿੰਨੀ ਕੁ ਹੈ, ਬਹੁਤ ਭੱਜਦੀ ਆ ਬਈ। ਫੋਰ ਸਿਲੰਡਰ ਇੰਜਨ ਕਾਰ ਹੈ, ਪੰਦਰਾਂ ਸੌ ਸੀਸੀ ਇੰਜਨ ਦੇ ਨਾਲ ਆਉਂਦੀ, ਚੌਦਾਂ ਸੌ ਅਠਾਨਵੇਂ ਕੁਛ ਹੁੰਦਾ ਜਿਹੜਾ, ਔਰ ਭੱਜਣ ਭਜਾਉਣ ਤੇ ਤਾਂ ਬਹੁਤ ਵਧੀਆ ਬਈ। ਆਪਾਂ ਕਹੀਏ ਵੀ ਫੋਰਚੂਨਰ ਵੀ ਪਿੱਛੇ ਛੱਡ ਦਿੰਦੇ। ਸਡਾਨ ਕਾਰਾਂ ਦੀ ਗੱਲ ਕਰੀਏ, ਐਸ ਯੂ ਵੀ ਤੇ ਇਹਨਾਂ ਦੇ ਵਿੱਚ ਬਹੁਤ ਫਰਕ ਹੁੰਦਾ ਬਈ ਹਨਾ ਸਡਾਨ ਦੇ ਵਿੱਚ, ਕਿਉਂਕਿ ਇਹਨਾਂ ਨੇ ਹੋਰ ਹਿਸਾਬ ਨਾਲ ਭੱਜਣਾ ਹੁੰਦਾ, ਉਹਨਾਂ ਨੇ ਹੋਰ ਹਿਸਾਬ ਨਾਲ ਭੱਜਣਾ, ਉਹ ਥੋੜ੍ਹਾ ਜਿਹਾ ਟਾਈਮ ਲੈ ਕੇ ਭੱਜਦੇ ਨੇ, ਇੱਕੋ ਲਖਤ ਭੱਜਦੀਆਂ ਕਾਰਾਂ, ਠੀਕ ਆ ਬਾਈ। ਬੈਕ ਸਾਈਡ ਤੇ ਸੈਂਸਰ ਮਿਲਦੇ ਨੇ, ਕ੍ਰੋਮ ਦੀ ਬੈਚਿੰਗ ਆਉਂਦੀ ਹੈ ਬੈਕ ਸਾਈਡ ਤੇ, ਔਰ ਵਧੀਆ ਬੂਟ ਸਪੇਸ ਬਹੁਤ ਸੋਹਣਾ ਹੈ। ਤੁਹਾਨੂੰ ਮੈਂ ਬੂਟ ਸਪੇਸ ਇੱਕ ਵਾਰ ਪ੍ਰੋਪਰ ਦਿਖਾ ਵੀ ਦਿੰਦਾ, ਤੁਸੀਂ ਚੈੱਕ ਕਰੋ ਬਾਈ। ਅੰਦਰ ਤੱਕ ਬਹੁਤ ਵਧੀਆ ਬੂਟ ਸਪੇਸ ਆ। ਕਿਸੇ ਨੇ ਇੱਧਰ ਉੱਧਰ ਜਾਣਾ ਹੁੰਦਾ ਆ ਹਨਾ ਵੀ, ਮਤਲਬ ਵੀ ਲੰਮਾ ਟੂਰ ਤੇ ਜਾਣਾ ਤਾਂ ਆਪਣਾ ਸਮਾਨ ਇਹ 'ਚ ਵਧੀਆ ਟਿਕ ਜਾਂਦਾ ਬੰਦਿਆਂ ਦਾ ਬਈ ਹਨਾ। ਲੈ ਬਈ ਇਹ ਚੈੱਕ ਕਰਿਓ। ਔਰ ਗੱਲ ਕਰਾਂ ਵੀ ਇਹਦਾ ਤੇਲ ਖਰਚੇ ਦੀ, ਤੇਲ ਖਰਚਾ ਔਨ ਰੋਡ ਮੈਂ ਜੇ ਹੋ ਸਕਿਆ ਮੈਂ ਤੁਹਾਨੂੰ ਸ਼ਾਰਟ ਵੀ ਲਾ ਦੂੰਗਾ, ਮੈਂ ਛੋਟੇ ਭਾਈ ਨੂੰ ਭੇਜਿਆ ਸੀਗਾ, ਤੀਹ ਤੋਂ ਪਲੱਸ ਐਵਰੇਜ ਇਹਨੇ ਦੇ ਦਿੱਤੀ ਸੀਗੀ, ਚੌਂਤੀ ਤੱਕ ਵੀ ਬਾਗੀ ਸੀਗੀ, ਪਰ ਆਪਾਂ ਮੰਨਦੇ ਹਾਂ ਵੀ ਅਠਾਈ ਉਨੱਤੀ ਦੀ ਐਵਰੇਜ ਇਹਨੇ ਦਿੱਤੀ ਹੈ, ਠੀਕ ਹੈ ਬਈ। ਮੀਟਰ ਤੇ ਆ ਗਈ ਸੀਗੀ ਤਾਂ ਚੌਂਤੀ ਪੁਆਇੰਟ ਇੱਕ ਤੋਂ ਚੌਂਤੀ ਪੁਆਇੰਟ ਇੱਕ ਆ ਗਈ ਸੀ ਸ਼ਾਇਦ, ਮੈਂ ਹੁਣ ਮੇਰੇ ਖਿਆਲ 'ਚ ਨਹੀਂ। ਐਵਰੇਜ ਦੀ ਗੱਲ ਕਰਾਂ ਚੌਂਤੀ ਪੁਆਇੰਟ ਇੱਕ ਡੀਜ਼ਲ ਦੇ ਉੱਤੇ, ਅਗਰ ਇੱਕ ਸਾਲ ਤੁਸੀਂ ਲਗਾਤਾਰ ਇਹ ਕਾਰ ਚਲਾ ਲਈ ਬਾਈ ਹਨਾ, ਤੁਹਾਡੇ ਤਿੰਨ ਸਰਵਿਸਾਂ ਲਗਭਗ ਇਹ ਫ੍ਰੀ ਕਰਾ ਦੂਗੀ ਇਹ, ਠੀਕ ਹੈ ਬਾਈ। ਤੁਹਾਡਾ ਅੜਤੀ ਜਾਂ ਚੌਵੀ, ਚੌਵੀ ਹਜ਼ਾਰ ਸਿੱਧਾ ਸਿੱਧਾ ਇਹਨੇ ਬਚਾ ਦੇਣਾ ਕਾਰ ਨੇ ਬਾਈ ਹਨਾ। ਤੇ ਬਾਕੀ ਗੱਲ ਕਰਾਂ ਵੀ ਹਨਾ ਹੁਣ ਜਿਵੇਂ ਐਵਰੇਜ ਦੀ, ਐਵਰੇਜ ਚੌਂਤੀ ਦਿਖਾਈ ਹੈਗੀ, ਆਪਾਂ ਤੀਹ ਦੀ ਮੰਨ ਲਓ, ਅਠਾਈ ਦੀ ਵੀ ਮੰਨ ਲਓ, ਬਹੁਤ ਐਵਰੇਜ ਹੁੰਦੀ ਆ ਬਈ ਕਾਰ ਦੀ ਹਨਾ। ਬਾਕੀ ਮੀਟਰ ਤੇ ਹੁਣ ਤਾਂ ਖੈਰ ਚਲੋ ਫਿਰ ਠੰਡੀ ਖੜੀ ਹੈ ਕਾਰ, ਹੁਣ ਨਹੀਂ ਸ਼ੋਅ ਕਰਨੀ ਇਹਨੇ। ਜਦੋਂ ਤੁਸੀਂ ਚਲਾਓਗੇ ਇਹ ਬਹੁਤ ਛੇਤੀ ਛੇਤੀ ਵਧਾਉਂਦੀ ਹੈ ਐਵਰੇਜ ਬਈ ਆਪਦੀ, ਦਿਖਾਉਂਦੀ ਵੀ ਆ ਵੀ ਐਵਰੇਜ ਤੁਹਾਡੀ ਇੰਨੇ ਦੀ ਦੇ ਰਹੀ ਆ ਬਈ ਸਾਰੀ ਹਨਾ। ਤੇ ਬਾਕੀ ਫਰੰਟ ਬਹੁਤ ਸੋਹਣਾ, ਬਲੈਕ ਕਾਲੀਆਂ ਲਾਈਟਾਂ ਆਉਂਦੀਆਂ ਕਾਰ ਦੇ ਵਿੱਚ। ਮੇਨ ਗੱਲ ਵੱਡੀ ਜਿਹੜੀ ਸਭ ਤੋਂ ਗੱਲ ਹੁੰਦੀ ਹੈਗੀ, ਜਿਵੇਂ ਆਪਣੇ ਉਰੇ ਪੋਪੂਲੇਸ਼ਨ ਜ਼ਿਆਦਾ ਹੋਣ ਕਰਕੇ ਬਈ ਗੱਡੀਆਂ ਸਾਧਨ ਬਹੁਤ ਨੇ ਬਈ ਹਨਾ, ਤੇ ਇਹ ਕਾਰ ਜਿਹੜੀ ਹੈਗੀ ਆ ਬਈ ਸੇਫਟੀ ਪੱਖੋਂ ਬਹੁਤ ਵਧੀਆ ਕਾਰ ਹੈ। ਇਹੋ ਜਿਹੀ ਕਾਰ ਆ ਇਹ ਕੰਧ ਪਾੜ ਕੇ ਵੀ ਲੰਘ ਜਾਂਦੀ ਆ ਬਈ ਹਨਾ। ਤੇ ਪਰ ਗੱਲ ਕਰਾਂ ਵੀ ਇਹਦੇ ਬਹੁਤ ਘੱਟ ਇਹਨੂੰ ਨੁਕਸਾਨ ਹੁੰਦਾ, ਬਹੁਤ ਤਕੜੀ ਬਿਲਡ ਕੁਆਲਿਟੀ ਦੀ ਕਾਰ ਆ ਇਹ, ਠੀਕ ਆ ਬਈ। ਤੇ ਜੇ ਕਿਸੇ ਨੇ ਕਾਰ ਲੈਣੀ ਹੈ ਵੀ ਬਿਲਡ ਕੁਆਲਿਟੀ ਪੱਖੋਂ ਤਾਂ ਇਹ ਕਾਰ ਲਿਜਾ ਸਕਦੇ ਹੋ। ਇਹ ਜਰਮਨ ਕਾਰਾਂ ਦਾ ਇਹੀ ਫਾਇਦਾ ਹੁੰਦਾ ਬਈ ਹਨਾ, ਤੇ ਤੁਹਾਨੂੰ ਨੁਕਸਾਨ ਹੋਣੋਂ ਬਚਾ ਦਿੰਦੀਆਂ ਨੇ ਕਾਰਾਂ ਇਹ, ਇਹੋ ਜਿਹੀਆਂ ਕਾਰਾਂ ਬਈ। ਤੇ ਬਾਕੀ ਬਹੁਤ ਬਹੁਤ ਸੇਫਟੀ ਬਹੁਤ ਆ ਕਾਰਾਂ ਦੇ ਵਿੱਚ ਬਈ ਹਨਾ। ਜੇ ਤੁਸੀਂ ਚਲਾਓਗੇ ਕਾਰ ਨੂੰ ਤੁਸੀਂ ਦੇਖੋਗੇ ਬਈ ਹਨਾ, ਇਹਦੇ ਚਾਰੇ ਸ਼ੀਸ਼ੇ ਜਿਹੜੇ ਆਹ ਆਉਂਦੇ ਨੇ ਇਹ ਆਟੋਮੈਟਿਕ ਸ਼ੀਸ਼ੇ ਆਉਂਦੇ ਸਾਰੇ ਹਨਾ ਬਈ। ਜਿਵੇਂ ਆਹ ਆਹ ਚੈੱਕ ਕਰ ਲਓ ਬਈ, ਇੱਕ ਟੱਚ ਨਾਲ ਹੀ ਥੱਲੇ ਜਾਊਗਾ ਤੇ ਇੱਕ ਟੱਚ ਨਾਲ ਹੀ ਇਹ ਉੱਪਰ ਜਾਊਗਾ ਬਈ ਹਨਾ। ਅਪ ਡਾਊਨ ਹੋ ਗਿਆ, ਇਹ ਤੁਸੀਂ ਦੇਖ ਲਿਆ। ਹੁਣ ਇਹਦਾ ਇੱਕ ਸਭ ਤੋਂ ਵਧੀਆ ਜਿਹੜਾ ਮੈਂ ਤੁਹਾਨੂੰ ਫੀਚਰ ਦੱਸਣ ਜਾ ਰਿਹਾ ਬਾਈ, ਜਿਹੜਾ ਹੁਣ ਆਪਾਂ ਸ਼ੀਸ਼ਾ ਤਾਰ ਤਾਂ ਬਾਈ ਚਾਂਸ ਕਿਸੇ ਜਵਾਕ ਨੇ ਇਹਦੇ ਵਿੱਚ ਬਾਂਹ ਦੇ ਦੇ ਲਈ ਬਈ ਹਨਾ, ਤਾਂ ਇਹ ਤੁਹਾਨੂੰ ਦਿੱਕਤ ਨਹੀਂ ਦਿੰਦੀ। ਹੁਣ ਆਹ ਬਾਂਹ ਵਿੱਚ ਕਾਰ ਆ ਖੜੀ ਆ ਬਈ, ਟੱਚ ਹੋ ਗਿਆ ਨੀਚੇ ਬਈ। ਕੱਲੀ ਇਹੀ ਨਹੀਂ ਹੈਗਾ, ਆਪਾਂ ਆ ਪਿਛਲਾ ਸ਼ੀਸ਼ਾ ਆਇਆ, ਠੀਕ ਆ, ਆਹ ਖੜਾ ਬਈ ਹਨਾ। ਹੁਣ ਇਹਦਾ ਵੀ ਇਹ ਨਹੀਂਗਾ ਵੀ ਯਾਰ ਕੱਲਾ ਇੱਕ ਸ਼ੀਸ਼ਾ ਉਰੇ ਸੈਂਸਰ ਦਿੱਤਾ ਹੋਇਆ ਵੀ ਹਨਾ, ਵੀ ਪਿਛਲਾ ਸ਼ੀਸ਼ਾ ਵੀ ਨਹੀਂ ਇਹ ਕੰਮ ਆਉਣਾ। ਆਹ ਚੈੱਕ ਕਰੋ ਬਈ, ਇੱਥੇ ਵੀ ਲਾਤਾ, ਇਹ ਵੀ ਤੁਹਾਡਾ ਪਿੱਛੇ ਵੀ। ਇਹ ਇਹ ਚੀਜ਼ਾਂ ਦੇਖੋ ਬਈ, ਇਹ ਫੈਸਿਲਿਟੀਆਂ ਨੇ, ਸੈਂਸਰ ਜਿਹੜੇ ਦਿੱਤੇ ਹੋਏ ਨੇ ਕੁਝ ਕੰਮ ਨੂੰ ਹੁੰਦੇ ਨੇ, ਵਧੀਆ ਨੇ ਬਈ, ਠੀਕ ਆ। ਤੇ ਬਾਕੀ ਗੱਲ ਕਰਾਂ ਸਟੀਅਰਿੰਗ ਦੇ ਉੱਤੇ ਕੰਟਰੋਲ ਆਉਂਦਾ, ਕੰਪਨੀ ਦਾ ਮਿਊਜ਼ਿਕ ਸਿਸਟਮ ਆਉਂਦਾ ਇਹਦਾ, ਔਰ ਪੈਸੇਂਜਰ ਏਅਰ ਬੈਗ ਔਰ ਡਰਾਈਵਰ ਏਅਰ ਬੈਗ ਇਹ ਆਉਂਦੇ, ਦੋ ਏਅਰ ਬੈਗ ਆਉਂਦੇ ਕਾਰ ਦੇ ਵਿੱਚ। ਬਾਕੀ ਕੰਫਰਟ ਦੀ ਗੱਲ ਕਰੀਏ, ਕੰਫਰਟ ਬਹੁਤ ਆ ਕਾਰ ਦੇ ਵਿੱਚ, ਚੈੱਕ ਕਰ ਲਓ, ਕੰਫਰਟ ਬਹੁਤ ਆ ਕਾਰ ਦੇ ਵਿੱਚ। ਬੰਦਾ ਜਦੋਂ ਬਹਿੰਦਾ ਬਈ ਹਨਾ, ਵੀ ਫੀਲ ਆ ਯਾਰ ਕਾਰ ਦੇ ਵਿੱਚ ਵੀ ਇੱਕ ਬਹੁਤ ਵਧੀਆ ਫੀਲ ਆਉਂਦਾ ਕਾਰ ਦੇ ਵਿੱਚ ਤੁਹਾਨੂੰ। ਆਪਾਂ ਕਹੀਏ ਵੀ ਤੁਸੀਂ ਜਿੰਨਾ ਮਰਜ਼ੀ ਲੰਬਾ ਸਫ਼ਰ ਕਰ ਲਓ, ਇਸ ਕਾਰ ਦੇ ਵਿੱਚ ਤੁਸੀਂ ਥੱਕਦੇ ਨਹੀਂ। ਨੁਕਸਾਨ ਵੀ ਇੱਕ ਹੈਗਾ ਕਾਰ ਦੇ ਦਾ, ਇੱਕ ਹੈ ਖੈਰ ਦੋ, ਥੋੜੇ ਥੋੜੇ ਦੋ ਨੇ, ਉਹ ਆਪਾਂ ਸ਼ਾਇਦ ਤੁਸੀਂ ਝੱਲ ਲਓਗੇ ਬਈ ਹਨਾ। ਹੁਣ ਬਈ ਜਿਵੇਂ ਹੈ ਨਾ ਆਪਾਂ ਇਹ ਕਾਰ ਆ ਜਿਹੜੀ ਬਣੀ ਆ, ਇਹ ਕਾਰਾਂ ਨਾ ਲੰਮੇ ਰੂਟਾਂ ਵਾਸਤੇ ਬਣੀਆਂ ਨੇ। ਜੇ ਆਪਾਂ ਕਹਿ ਦਈਏ ਵੀ ਪਿੰਡਾਂ ਵਿੱਚ ਟੋਏ ਟੱਪਿਆਂ ਦੇ ਵਿੱਚ ਆਪਾਂ ਇਹ ਕਾਰਾਂ ਨੂੰ ਅਬਰ ਚਲਾਉਣੇ ਆ ਬਈ ਹਨਾ, ਉੱਥੇ ਯਾਰ ਮੈਂ ਕਿਤੇ ਨਾ ਕਿਤੇ ਇਹਨੂੰ ਗਲਤ ਮੰਨਦਾ, ਇਹ ਕਾਰ ਉੱਥੇ ਨਾ ਚਲਾਈ ਜਾਵੇ ਤਾਂ ਚੰਗੀ ਗੱਲ ਹੈ, ਕਿਉਂਕਿ ਠੱਪ ਠੱਪ ਕਰਨ ਲੱਗ ਜਾਂਦਾ ਨੀਚੋਂ ਵੀ, ਸਸਪੈਂਸ਼ਨ ਦੀ ਆਵਾਜ਼ ਆਉਂਦੀ ਆ ਫਿਰ ਹਨਾ, ਉਹ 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 ਚੀਜ਼ ਦਾ ਫਾਇਦਾ ਨਹੀਂਗਾ। ਤੇ ਇਸ ਕਰਕੇ ਮੈਂ ਇਹਦਾ ਜਿਹੜਾ ਮੈਂ ਜਿਹੜਾ ਤੱਥ ਕੱਢਿਆ ਬਈ ਇਹ ਕਾਰ ਟੋਏ ਟੱਪਿਆਂ ਵਾਸਤੇ ਨਹੀਂ, ਲੰਮੇ ਰੂਟ ਤੇ ਜਿੰਨੀ ਮਰਜ਼ੀ ਲੰਬੀ ਕੱਢ ਲਓ, ਜਿੰਨੀ ਮਰਜ਼ੀ ਭਜਾ ਲਓ, ਚਾਹੇ ਦੋ ਸੌ ਤੇ ਵੀ ਭਜਾ ਲਓ, ਦੋ ਸੌ ਤੇ ਵੀ ਭੱਜੂਗੀ ਇਹ ਬਿਨਾਂ ਡੋਲੇ। ਐਵਰੇਜ ਦੀ ਗੱਲ ਕਰੀਏ ਫੇਰ ਵੀ ਤੁਹਾਨੂੰ ਇਹ ਮੈਨੂੰ ਲੱਗਦਾ ਜੇ ਤੁਸੀਂ ਸੌ ਸੌ ਪਲੱਸ ਡੇਢ ਸੌ ਪਲੱਸ ਤੁਸੀਂ ਭਜਾਓਗੇ ਫੇਰ ਵੀ ਤੁਹਾਨੂੰ ਪੱਚੀ ਦੀ ਐਵਰੇਜ ਤਾਂ ਇਹ ਦੇ ਦੂਗੀ, ਇੰਨੀ ਕੁ ਕਾਰ ਦੀ ਇਹਦੀ ਬਈ ਹਨਾ। ਜਿਸ ਹਿਸਾਬ ਨਾਲ ਮੈਂ ਚਲਾਈ ਹੈਗੀ ਮੈਨੂੰ ਇਹਦੇ ਤੇ ਭਰੋਸਾ ਹੈ ਬਈ। ਤੇ ਹੁਣ ਤੱਕ ਬਈ ਇਹਨੇ ਕੋਈ ਇੱਕ ਪੈਸੇ ਦਾ ਕੋਈ ਖਰਚਾ ਨਹੀਂ ਕੱਢਿਆ ਕਾਰ ਨੇ ਹਾਲ ਤੱਕ। ਮੈਂ ਗੱਲ ਕਰਾਂ ਵੀ ਜਿਹੜਾ ਇੰਜਨ ਤੇ ਆਪਾਂ ਕਦੇ ਲਾਇਆ ਹੋਵੇ ਬਈ, ਬਹੁਤ ਬਹੁਤ ਸੋਹਣੀ ਬਈ ਇਹਨੇ ਪਰਫਾਰਮੈਂਸ ਦਿੱਤੀ ਹੈ। ਮੈਂ ਤੁਹਾਨੂੰ ਇੱਕ ਵਾਰ ਇਹਦਾ ਇੰਜਨ ਵੀ ਦਿਖਾ ਦਿੰਦਾ ਬਈ ਹਨਾ। ਜੀ ਜਿਹਨੇ ਰੱਖੀ ਹੋਈ ਹੈ ਨਾ, ਜਿਹੜੇ ਬੰਦੇ ਨੇ ਇਹ ਕਾਰ ਰੱਖੀ ਹੋਈ ਹੈ, ਇੱਕ ਵਾਰ ਉਹ ਕਮੈਂਟ ਕਰਕੇ ਦੱਸੇ ਵੀ ਇਹ ਕਾਰ ਦਾ ਮਤਲਬ ਕਿੱਦਾਂ ਦਾ ਬਈ ਤੁਹਾਡਾ ਵੀ ਜਿਹੜਾ ਤੁਹਾਨੂੰ ਹੁਣ ਤੱਕ ਜਿਹੜਾ ਤੁਹਾਡਾ ਰਿਵਿਊ ਲੱਗਿਆ ਕਿੱਦਾਂ ਲੱਗਿਆ। ਕਿਸੇ ਦਾ ਮਾੜਾ ਵੀ ਰਿਹਾ ਹੋਊ, ਕਿਸੇ ਦਾ ਚੰਗਾ ਵੀ ਰਿਹਾ ਹੋਊ ਹਨਾ, ਵੀ ਸਾਰਿਆਂ ਦੇ ਅਲੱਗ-ਅਲੱਗ ਹੁੰਦੇ ਨੇ। ਬਾਕੀ ਹੁੰਦੀ ਹੈ ਕੇਅਰ ਦੇ ਉੱਤੇ, ਐ ਨਹੀਂ ਪਤਾ ਤੁਸੀਂ ਕਿੱਦਾਂ ਦੀ ਕਾਰ ਲਈ ਆ ਜਾਂ ਕਿੱਦਾਂ ਦੀ ਕਾਰ ਦਈ ਆ ਬਈ ਹਨਾ, ਬਹੁਤ ਤਰ੍ਹਾਂ ਦੇ ਫਰਕ ਹੁੰਦੇ ਨੇ। ਇਹ ਹੈਗਾ ਕਾਰ ਦਾ ਇੰਜਣ, ਲਓ ਬਈ ਟੀ ਡੀ I engine ਦੇ ਵਿੱਚ ਵੋਕਸਵੈਗਨ, ਲਓ ਜੀ ਚੈੱਕ ਕਰੋ, ਕੋਈ ਲੀਕੇਜ ਨਹੀਂ ਕਾਰ ਦੇ ਵਿੱਚ ਇੱਕ ਪੈਸੇ ਦੀ ਵੀ ਬਈ, ਠੀਕ ਆ। ਬਹੁਤ ਸੋਹਣੀ ਕਾਰ ਬਈ, ਥੋੜ੍ਹਾ ਜਿਹਾ ਲੇਟ ਲੈ ਲਓ ਕਾਰ, ਕਾਰ ਲਓ ਤਾਂ ਵਧੀਆ ਕਾਰ ਲਓ, ਮਾੜੀ ਕਾਰ ਵੱਲ ਝਾਕੋ ਵੀ ਨਾ ਬਈ, ਠੀਕ ਆ। ਕੋਈ ਐਕਸੀਡੈਂਟਲ ਨਹੀਂ ਸੀ ਕਾਰ। ਚਲੋ ਹੁਣ ਆਪਾਂ ਕਿਹੜਾ ਵੇਚਣ ਵੇਚਣ ਵਾਸਤੇ ਲਈ ਸੀ, ਇਹ ਤਾਂ ਘਰ ਵਾਸਤੇ ਰੱਖਣ ਵਾਸਤੇ ਲਈ ਸੀਗੀ। ਤੇ ਚੰਗੀ ਕਾਰ ਆ, ਗਰਾਊਂਡ ਕਲੀਅਰੈਂਸ ਵੀ ਵਧੀਆ ਹੈ, ਸਾਰੇ ਪਾਸੋਂ ਬਹੁਤ ਚੰਗੀ ਕਾਰ ਨਿਕਲੀ ਹੈ ਯਾਰ।
ਛੋਟਾ ਭਾਈ ਗੁਰਪ੍ਰੀਤ ਵੀ ਇੱਕ ਵਾਰ ਕਹਿੰਦਾ ਸੀ ਯਾਰ, ਜਦੋਂ ਸਟਾਰਟਿੰਗ 'ਚ ਲਈ ਲਈ ਸੀ ਯਾਰ ਕੀ ਲੈ ਲਿਆ ਕਹਿੰਦਾ, ਪਰ ਜਦੋਂ ਕਾਰ ਚਲਾਈ ਫਿਰ ਕਹਿੰਦਾ ਬਈ ਬਸ ਸਵਾਦ ਆ ਗਿਆ ਬਈ, ਹਨਾ। ਇਹ ਇਹਦਾ ਨਜ਼ਾਰਾ ਹੋਂਡਾ ਸਿਟੀ ਨੇ ਵੀ ਓਨਾ ਨਜ਼ਾਰਾ ਨਹੀਂ ਦਿੱਤਾ ਜਿਹੜਾ ਕਾਰ ਨੇ ਇਹਨੇ ਦਿੱਤਾ ਗਾ, ਇਹ ਤੁਹਾਨੂੰ ਪਤਾ ਹੈ। ਬਾਕੀ ਜਦੋਂ ਬੰਦਾ ਨਾ ਇਹ ਚਲਾਉਂਦਾ ਦੋ ਚਾਰ ਦਿਨ ਚਲਾ ਕੇ ਫੇਰ ਪਤਾ ਲੱਗਦਾ ਯਾਰ ਕਾਰ ਹੈ ਕੀ ਆ। ਬੰਦੇ ਦਾ ਇੰਨਾ ਕੁ ਡਰ ਖੁੱਲ੍ਹ ਜਾਂਦਾ ਵੀ ਕੋਈ ਦਿੱਕਤ ਨਹੀਂ ਬਈ, ਰੋਡ ਤੇ ਜਿਵੇਂ ਮਰਜ਼ੀ ਲਈ ਫਿਰੀਏ ਆਪਾਂ, ਮਤਲਬ ਇੰਨੀ ਘੈਂਟ ਕਾਰ ਦੀ ਕੁਆਲਿਟੀ ਹੈਗੀ। ਵੱਡੀਆਂ ਜਰਮਨ ਕਾਰਾਂ ਨੇ, ਵਧੀਆ ਕਾਰ ਹੈਗੀ। ਇਹ ਕਾਰ ਤੁਹਾਨੂੰ ਪੰਜ ਲੱਖ ਤੋਂ ਲੈ ਕੇ ਛੇ ਲੱਖ ਛੇ ਲੱਖ ਰੁਪਈਏ ਦੇ ਵਿੱਚ ਸੋਲਾਂ ਸਤਾਰਾਂ ਮਾਡਲ ਜਿਹੜੀ ਇਹ ਕਾਰ ਵਧੀਆ ਮਿਲ ਜਾਂਦੀ ਹੈ ਤੁਹਾਨੂੰ, ਠੀਕ ਆ ਬਈ। ਬਾਕੀ ਨੰਬਰ ਨੰਬਰ ਦਾ ਕੋਈ ਐਡਾ ਮੈਨੂੰ ਮੈਟਰ ਨਹੀਂ ਹੁੰਦਾ ਵੀ ਬਈ ਕਹਿੰਦੇ ਨੇ ਨੰਬਰ ਮੈਟਰ ਇਹ ਉਹ, ਹਨਾ, ਸਾਰਾ ਕੁਛ। ਇੱਕ ਹਾਂ ਆਹ ਫੀਚਰ ਵੀ ਰਹਿ ਗਿਆ ਬਈ, ਛੱਡ ਦੇ, ਆਹ ਚੈੱਕ ਕਰੋ। ਹੁਣ ਹੁਣ ਜਿਹੜਾ ਮੈਂ ਤੁਹਾਨੂੰ ਫੀਚਰ ਦਿਖਾਊਂਗਾ ਬਈ, ਇਹ ਵੀ ਫੀਚਰ ਬਹੁਤ ਸੋਹਣਾ ਕਾਰ ਦਾ ਬਈ, ਹਨਾ। ਹੁਣ ਇਹ ਕਾਰ ਦੇ ਸ਼ੀਸ਼ੇ ਬਈ ਲੱਗੇ ਹੋਏ ਨੇ ਸਾਰੇ, ਠੀਕ ਆ, ਇੱਥੋਂ ਹੀ ਖੁੱਲ੍ਹ ਜਾਣਗੇ, ਇੱਥੋਂ ਹੀ ਲੱਗ ਜਾਣਗੇ ਬਈ, ਹਨਾ। ਚੈੱਕ ਕਰਿਓ, ਆ ਲੌਕ ਅਨਲੌਕ ਹੋ ਗਈ ਕਾਰ ਆਪਣੀ, ਸ਼ੀਸ਼ੇ ਸਾਰੇ ਥੱਲੇ ਪਾ ਜਾਣਗੇ, ਜਿੰਨੇ ਤੁਹਾਨੂੰ ਥੱਲੇ ਕਰਨੇ ਨੇ ਓਨੇ ਥੱਲੇ ਹੋ ਜਾਣਗੇ। ਇਹ ਕਾਰ ਦੇ ਸ਼ੀਸ਼ੇ ਜਿਹੜੇ ਇੱਥੇ ਇਹ ਹਾਫ ਹੀ ਖੁੱਲ੍ਹਦੇ ਹੁੰਦੇ ਨੇ, ਇਹ ਪੂਰੇ ਖੁੱਲ੍ਹਦੇ ਨਹੀਂ ਹੁੰਦੇ, ਠੀਕ ਆ ਬਈ। ਇਹ ਚੈੱਕ ਕਰ ਲਓ ਤੁਸੀਂ। ਤੇ ਹੁਣ ਇਹਨੇ ਅਗਰ ਤੁਸੀਂ ਆਪਾਂ ਨੂੰ ਅੱਪ ਕਰਨਾ ਹੈ, ਅੱਪ ਵੀ ਉਰੀ ਹੋ ਜਾਣਗੇ, ਇਹ ਵੀ ਨਹੀਂ ਹੈਗਾ ਵੀ ਆਪਾਂ ਅੱਪ ਮਤਲਬ ਵੀ ਹੋਣੇ ਨਹੀਂ। ਆਹ ਚੈੱਕ ਕਰ ਲਓ, ਅੱਪ ਵੀ ਹੋ ਗਏ ਬਈ। ਇਹ ਵੀ ਕਾਰ ਦਾ ਫੀਚਰ ਬਹੁਤ ਸੋਹਣਾ। ਇੱਕ ਹੋਰ ਸਭ ਤੋਂ ਵੱਡੀ ਗੱਲ ਕਾਰ ਦੀ, ਇਹ ਕਾਰ ਦਾ ਜਿਹੜਾ ਬੋਡੀ ਸੈੱਲ ਆਉਂਦਾ ਸਿੰਗਲ ਆਉਂਦਾ, ਇਹ ਸਾਰਾ ਬੋਡੀ ਸ਼ੈੱਲ ਜਿਹੜਾ ਹੁੰਦਾ ਸਿੰਗਲ ਹੁੰਦਾ। ਆ ਵੀ ਆ ਵੀ ਆ ਵੀ ਛੱਤ ਵੀ ਹੋ ਗਈ, ਉਹ ਪਰਲਾ ਸਾਈਡ ਹੋ ਗਿਆ, ਵੀ ਇਹ ਸਾਰੀ ਸਿੰਗਲ ਆਉਂਦਾ, ਇਹਦੇ ਵਿੱਚ ਕੋਈ ਜੋੜ ਨਹੀਂ ਹੁੰਦਾ ਬਈ। ਇਹ ਨਾ ਇਹ ਇਹ ਚੀਜ਼ਾਂ ਹੁੰਦਾ ਜਿਹੜਾ ਇਹਦਾ ਵੀ ਬਹੁਤ ਵਧੀਆ। ਈਵਨ ਕਿ ਇਹਦੇ ਆਹ ਚੀਜ਼ ਦੀ ਬਹੁਤ ਵਧੀਆ ਬਿਲਡ ਕੁਆਲਿਟੀ ਆ ਬਈ ਕਾਰ ਦੀ ਬਈ, ਹਨਾ। ਕੱਲੇ ਆਪਾਂ ਇਹ ਚੀਜ਼ਾਂ ਨੂੰ ਬਿਲਡ ਕੁਆਲਿਟੀ ਮੰਨ ਲਈਏ, ਇਹਨਾਂ ਦੀ ਵੀ ਬਹੁਤ ਸੋਹਣੀ ਬਿਲਡ ਕੁਆਲਿਟੀ ਹੈ। ਤੇ ਬਾਕੀ ਬਈ ਸ਼ੀਸ਼ਿਆਂ ਦਾ ਸ਼ੀਸ਼ਿਆਂ ਦਾ ਬਹੁਤ ਫਰਕ ਰਹਿੰਦਾ ਗਾ, ਜਿਹੜਾ ਫਰੰਟ ਸ਼ੀਸ਼ਾ ਹੁੰਦਾ, ਵਿੰਡ ਸ਼ੀਲਡ ਹੁੰਦਾ ਬਈ, ਇਹਦੀ ਵਿਜ਼ੀਬਿਲਟੀ ਬਹੁਤ ਸੋਹਣੀ ਆ ਬਾਕੀਆਂ ਕਾਰਾਂ ਨਾਲੋਂ, ਹਨਾ ਬਈ। ਇਹ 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 ਚੀਜ਼ ਦਾ ਵੀ ਬਹੁਤ ਵਧੀਆ ਫਾਇਦਾ। ਇਹਦੇ ਵਿੱਚ ਆਟੋਮੈਟਿਕ ਰੇਨ ਸੈਂਸਰ ਆਉਂਦਾ ਬਈ, ਹਨਾ। ਅਗਰ ਇਹਦੇ ਉੱਤੇ ਪਾਣੀ ਡਿੱਗਦਾ ਆ, ਇਹ ਆਪਦੇ ਆਪ ਚੱਲਦੇ ਨੇ ਬਈ, ਹਨਾ, ਸ਼ੀਸ਼ੇ। ਅਗਰ ਜੇ ਤੁਸੀਂ ਕਹੋ ਮੈਂ ਦਿਖਾ ਵੀ ਦਿੰਦਾ। ਲਓ ਬਈ, ਤੁਸੀਂ ਚੈੱਕ ਕਰਿਓ ਹੁਣੀ, ਆਪਾਂ ਕਾਰ ਨੂੰ ਸਟਾਰਟ ਕਰ ਦਿੰਦੇ ਹਾਂ। ਇਹ ਇਹ ਫੀਚਰ ਵੀ ਕਾਰ ਦਾ ਵਧੀਆ ਹੈ ਬਈ, ਹਨਾ, ਵੀ ਮਤਲਬ ਵੀ ਜਦੋਂ ਇਹਨੇ ਦੇਖ ਲਿਆ ਵੀ ਮੀਂਹ ਆਉਣ ਵਾਲਾ, ਆਹ ਚੈੱਕ ਕਰੋ, ਠੀਕ ਹੈ ਬਈ। ਲਓ ਇਹ ਇਹ ਵੀ ਇਹਦਾ ਫੀਚਰ ਬਹੁਤ ਸੋਹਣਾ, ਇਹਦਾ ਗੁਰਪ੍ਰੀਤ ਨੇ ਪਹਿਲੀ ਵਾਰ ਦੇਖਿਆ ਬਈ, ਹਨਾ। ਆਹ ਦੇਖੋ, ਆ ਆ ਆ ਇੱਥੇ ਇੱਥੇ ਪਾਈ ਜਾਓ, ਕੋਈ ਕੋਈ ਦਿੱਕਤ ਨਹੀਂ ਆ। ਉਹ ਸੈਂਸਰ ਤੇ ਪਾਤਾ ਉਹਦੀ ਉਹਦੀ ਇਹਨੇ ਚੱਲ ਪੈਣਾ, ਠੀਕ ਹੈ। ਇਹਦਾ ਵੀ ਸੈਂਸਰ ਬਈ ਗੱਲ ਕਰੀਏ ਫੀਚਰ ਇਹਦਾ ਵਧੀਆ। ਖੈਰ ਹੁਣ ਇਹ ਸਾਰੀਆਂ ਕਾਰਾਂ 'ਚ ਆਉਂਦਾ ਆ, ਹੁਣ ਤਾਂ ਵੀਹ ਇੱਕੀ ਬਾਈ ਮਾਡਲ 'ਚ ਕਾਰਾਂ 'ਚ ਪਹਿਲਾਂ ਆਉਂਦਾ ਸੀਗਾ, ਇਹ ਸੋਲਾਂ ਮਾਡਲ ਆ, ਸੋਲਾਂ 'ਚ ਹੀ ਆ ਗਿਆ ਸੀ ਇਹਦੇ ਵਿੱਚ, ਠੀਕ ਆ ਬਈ। ਮਿਊਜ਼ਿਕ ਸਿਸਟਮ ਦੀ ਗੱਲ ਕਰਾਂ, ਮਿਊਜ਼ਿਕ ਸਿਸਟਮ ਇਹਦਾ ਇੰਨਾ ਸੋਹਣਾ ਮਿਊਜ਼ਿਕ ਸਿਸਟਮ ਆ ਬਈ, ਹਨਾ। ਜਦੋਂ ਤੁਸੀਂ ਜਦੋਂ ਤੁਸੀਂ ਚਲਾਓਗੇ ਬਈ, ਹਨਾ, ਤੁਹਾਨੂੰ ਬੇਸ ਜਿਹੜੀ ਐਂਪ ਵੂਫਰ ਆਪਾਂ ਰੱਖਦੇ ਹੁੰਦੇ ਨਾ ਗੱਡੀ ਦੇ ਵਿੱਚ, ਉਹ ਵੀ ਰੱਖਣ ਦੀ ਲੋੜ ਨਹੀਂ ਪੈਂਦੀ ਹੈਗੀ। ਓਏ ਆ ਜਾ ਆ ਜਾ, ਤੇਰੀ ਵੀਡੀਓ ਬਣਾਈਏ।
ਆਇਆ ਉਰੇ ਆ, ਉਰੇ ਆ, ਉਰੇ ਤਾਂ ਇੱਕ ਮਿੰਟ ਮਾਮਾ ਗੁਰੂ, ਐ- ਇੰਨੀ ਕਿੰਨੀ ਕੁ ਕਾਹਲੀ ਹੈ? ਆਇਆ ਉਹਦੇ ਲਈ ਵੀ ਆਇਆ। ਇੰਨੇ ਕਿੰਨੇ ਕੁ ਰੁਪਈਏ ਇਕੱਠੇ ਕਰਨੇ ਨੇ? ਇਹ ਆਪਣਾ ਭਾਈ ਆ ਬਾਈ, ਬਹੁਤ ਮਿਹਨਤੀ ਬੰਦਾ ਯਾਰ, ਇਹ ਬਹੁਤ ਮਿਹਨਤੀ ਬੰਦਾ ਹੈਗਾ ਕਿ ਨਹੀਂ? ਆਦਾ ਮੈਨੂੰ। ਸਤਿ ਸ੍ਰੀ ਅਕਾਲ। ਠੀਕ ਹੈ, ਕਿਵੇਂ ਕਾਰੋਬਾਰ? ਠੀਕ ਹੈ?
ਵਧੀਆ।
ਪਾਦਾ ਤੇਰੀ ਵੀਡੀਓ ਨਾਲ ਪਾਦਾ ਵੀਡੀਓ।
ਹੈਂ? ਕਾਹਦੇ? ਪਾਲਾ।
ਦੇਖੋ ਬਈ ਹਨਾ ਬੰਦੇ ਯਾਰ ਹਨਾ, ਚੱਲ ਬਗ ਚੱਲ ਬਈ ਹਨਾ, ਕੋਈ ਦਿੱਕਤ ਨਹੀਂ, ਫਿਰ ਮਿਲਦੇ ਆਪਾਂ
ਓਏ ਫਿਰ ਵਿਹਲੇ ਟਾਈਮ ਲਾਵਾਂਗੇ।
ਵਿਹਲੇ ਟਾਈਮ। ਠੀਕ ਠਾਕ ਹੋ? ਤੇ ਗੱਲ ਕਰਾਂ ਬਈ ਹਨਾ, ਹੁਣ ਚੱਲ ਰਿਵਿਊ ਤਾਂ ਚੱਲਦਾ ਹੀ ਰਹਿੰਦਾ। ਹੁਣ ਆਹ ਬਾਈ ਆ ਬਈ ਹਨਾ, ਹਾਈਟ ਦਾ ਛੋਟਾ ਭਾਵੇਂ ਹਨਾ, ਮਿਹਨਤੀ ਹੈ, ਕੰਮ ਕਰਦਾ ਆ। ਆਪਾਂ ਆਪਾਂ ਵਿਹਲੇ ਬੈਠੇ ਆ ਯਾਰ, ਕਈ ਬੰਦੇ ਹਨਾ ਘਰੇ ਰਜਾਈਆਂ 'ਚ ਬਿਸਤਰਿਆਂ 'ਚ ਬਹਿ ਕੇ ਕਮੈਂਟ ਕਰਦੇ, ਤੁਸੀਂ ਮਹਿੰਗੀ ਕਾਰ ਦਿਖਾਤੀ, ਸਸਤੀ ਕਾਰ ਦਿਖਾਤੀ। ਯਾਰ ਬਈ ਆਹ ਵੀ ਕੰਮ ਕਰਦੇ ਨੇ, ਇਹ ਕੰਮ ਕਰਕੇ ਇਹਨੇ ਬਹੁਤ ਕੁਝ ਜੋੜ ਲਿਆ ਬਈ ਹਨਾ। ਤੁਸੀਂ ਤਾਂ ਫੇਰ ਵੀ ਹਲੇ ਬੈਠੇ ਹੋ, ਮਿਹਨਤ ਕਰੋ ਦੱਬ ਕੇ ਬਈ ਹਨਾ। ਇਹ ਗੱਡੀਆਂ ਕੁਝ ਵੀ ਨਹੀਂ, ਬਹੁਤ ਛੋਟੀਆਂ ਚੀਜ਼ਾਂ ਨੇ ਬਈ ਇਹ। ਫੋਰਚੂਨਰਾਂ ਤੱਕ ਬਈ ਹਨਾ, ਡਿਫੈਂਡਰ ਤੱਕ ਬੰਦੇ ਨੇ ਪਤਾ ਨਹੀਂ ਕੀ ਕੁਝ ਲੈ ਰੱਖਿਆ ਹੈਗਾ। ਮਿਹਨਤ ਕਰੋ ਦੱਬ ਕੇ, ਅਗਰ ਤੁਸੀਂ ਕੋਈ ਕਾਰ ਲੈਣੀ ਆ ਤਾਂ ਸਾਰਾ ਕੁਝ ਤੁਹਾਡੇ ਗੇਟਾਂ ਦੇ ਅੱਗੇ ਖੜਾ ਹੋਊਗਾ। ਬਾਕੀ ਇੱਕ ਗੱਲ ਹੋਰ ਕਰੀਏ ਬਈ ਹਨਾ, ਗੱਡੀ ਦੇ ਮਾੜੇ ਮੋਟੇ ਖਰਚੇ ਤੋਂ ਕਦੇ ਨਹੀਂ ਡਰਨਾ ਚਾਹੀਦਾ। ਜੇ ਚੀਜ਼ਾਂ ਚੱਲਣਗੀਆਂ ਬਈ, ਮਾੜਾ ਮੋਟਾ ਨੁਕਸ ਪਊਗਾ ਤਾਂ ਠੀਕ ਆ ਬਈ, ਉਹ ਲੋਡ ਵੀ ਆਪਾਂ ਨੂੰ ਕਰਾਉਣਾ ਪਊਗਾ ਆਪਦੀ। ਹੁਣ ਆਪ ਬੰਦੇ ਦੇ ਆਪਦੇ ਤੇ ਗੱਲ ਕਰ ਲਈਏ ਬਈ ਹਨਾ, ਸੌ ਦਿੱਕਤ ਆ ਜਾਂਦੀਆਂ ਸਰੀਰ ਦੇ ਵਿੱਚ, ਉਹਦੇ ਵਾਸਤੇ ਦਵਾਈ ਲੈਣੀ ਫਿਰਦੇ ਆ ਮਾਰਕੀਟ ਦੇ ਵਿੱਚ। ਆਪਾਂ ਆਪਾਂ ਤਾਂ ਫਸਟ ਓਨਰ ਹੁੰਦੇ ਆ, ਇਹਦਾ ਇਹਦੇ ਬਾਰੇ ਆਪਾਂ ਕਹਿੰਦੇ ਆਪਾਂ ਸੈਕਿੰਡ ਓਨਰ ਲੈ ਲਈ, ਥਰਡ ਓਨਰ ਲੈ ਲਈ। ਮੇਨਟੇਨ ਕਰਨੀ ਸਿੱਖੋ ਕਾਰ ਨੂੰ ਬਈ, ਟਾਈਮ ਟੂ ਟਾਈਮ ਸਰਵਿਸ ਕਰਾਓ। ਕੋਈ ਸਸਪੈਂਸ਼ਨ ਦਾ ਕੰਮ ਆ, ਮਾੜਾ ਮੋਟਾ ਸਸਪੈਂਸ਼ਨ ਦਾ ਕੰਮ ਕਰੋ। ਖਰਾਬ ਹੀ ਨਹੀਂ ਹੁੰਦੀਆਂ ਕਾਰਾਂ ਇਹ, ਇਹ ਇਹੋ ਜਿਹੀਆਂ ਕਾਰਾਂ ਨੇ ਬਈ। ਤੇ ਬਾਕੀ ਆਪਦੀ ਜਾਨ ਤੋਂ ਵੱਧ ਕੇ ਕੁਝ ਵੀ ਨਹੀਂ ਹੈਗਾ। ਜੇ ਕਿਸੇ ਨੇ ਹੁਣ ਕਾਰ ਲੈਣੀ ਹੈ, ਕੋਈ ਇਦਾਂ ਦੀ ਕਾਰ ਬਈ ਹੈ ਨਾ, ਪੋਲੋ ਵੀ ਆਉਂਦੀ ਹੈ ਇਹਦੇ ਵਿੱਚ, ਉਹਨਾਂ ਦੇ ਥੋੜਾ ਫਰਕ ਹੁੰਦਾ ਚੀਜ਼ਾਂ ਦਾ, ਮਤਲਬ ਇੰਜਣ ਦਾ ਮਾੜਾ ਮੋਟਾ। ਤੇ ਇਹ ਤੁਹਾਡੀ ਆ ਗਈ ਵੈਂਟੋ ਆ ਗਈ, ਇਹਦੇ ਨਾਲ ਦੀਆਂ ਹੋਰ ਬਹੁਤ ਕਾਰਾਂ ਨੇ ਮਾਰਕੀਟ ਦੇ ਵਿੱਚ ਚੱਲਦੀਆਂ, ਫਾਈਵ ਸਟਾਰ ਰੇਟਿੰਗ ਦੀਆਂ, ਵਧੀਆ ਇੰਜਣ ਵਾਲੀਆਂ। ਹੋਰ ਕੋਈ ਵੀ ਕਾਰ ਅਗਰ ਤੁਸੀਂ ਲੈਣੀ ਹੈ, ਲੈ ਸਕਦੇ ਹੋ ਬਈ ਹੈ ਨਾ। ਬਾਕੀ ਆਪਣਾ ਪੇਜ ਦਿੱਤਾ ਹੈ, ਫੋਲੋ ਕਰ ਲਿਓ ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਆ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਈ, ਸਤਿ ਸ਼੍ਰੀ ਅਕਾਲ।